ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਸੋਮਾ ਜੀ ਦਾ ਦੂਸਰਾ ਭਾਗ ਲੈ ਕੇ ਆਏ ਹਾਂ, ਜੋ ਇਸ ਨੇ ਅੱਜ ਕਮਾਏ ਸਨ। ਗੁਰੂ ਜੀ ਨੇ ਹੱਸਦੇ ਹੋਏ ਕਿਹਾ ਕਿ ਉਹ ਤਾਂ ਇਹ ਸਾਰੀ ਰਾਸ਼ੀ ਗੁਰੂ ਜੀ ਦੇ ਖਜ਼ਾਨੇ ਵਿੱਚ ਪਾ ਦਈਏ। ਜਵਾਬ ਵਿੱਚ ਬਹੁਤ ਖੁਸ਼ ਹੋ ਕੇ ਸੋਮਚੰਦ ਨੇ ਕਿਹਾ, ਜੇਕਰ ਅਜਿਹਾ ਹੋ ਜਾਵੇ ਤਾਂ ਉਹ ਬਹੁਤ ਸਾਰਾ ਭਾਗਾਸ਼ਾਲੀ ਹੋ ਜਾਵੇਗਾ। ਗੁਰੂ ਜੀ ਨੇ ਕਿਹਾ, ਅੱਛਾ ਭਾਈ, ਤਾਂ ਲਓ ਫਿਰ ਅੱਜ ਤੁਹਾਡੇ ਲਈ ਕੋਸ ਵੀ ਖੋਲ੍ਹ ਦਿੰਦੇ ਹਾਂ, ਤੁਸੀਂ ਇਸ ਨੂੰ ਕਿੰਨਾ ਭਰ ਸਕਦੇ ਹੋ। ਇਹ ਕਹਿ ਕੇ ਗੁਰੂ ਜੀ ਨੇ ਉਹ ਪੈਸਾ ਕਾਰੀਗਰਾਂ ਵਿੱਚ ਤਨਖਾਹ ਦੇ ਰੂਪ ਵਿੱਚ ਵੰਡ ਦਿੱਤਾ। ਸੋਮਚੰਦ ਖੁਸ਼ੀ-ਖੁਸ਼ੀ ਵਾਪਸ ਚਲਾ ਗਿਆ। ਅਗਲੇ ਦਿਨ ਉਸੀ ਸਮੇਂ ਗੁਰੂ ਜੀ ਫਿਰ ਸਰੋਵਰ ਦੀ ਜਾਂਚ ਕਰਨ ਆਏ। ਸੰਗਤ ਨੇ ਕਾਰੀਗਰ ਉਸਾਰੀ ਕੰਮਾਂ ਵਿੱਚ ਵਿਅਸਤ ਸਨ। ਸੋਮਚੰਦ ਦੂਰ ਇੱਕ ਕੋਨੇ ਵਿੱਚ ਉਬਲੇ ਹੋਏ ਛੋਲੇ ਦੀ ਵਿਕਰੀ ਕਰ ਰਿਹਾ ਸੀ। ਗੁਰੂ ਜੀ ਉਸ ਦੇ ਕੋਲ ਜਾ ਪਹੁੰਚੇ ਅਤੇ ਉਸ ਤੋਂ ਅੱਜ ਫਿਰ ਪੁੱਛਿਆ, ਭਾਈ ਸੋਮਿਆ, ਕਿੰਨੀ ਵਿਕਰੀ ਹੋਈ ਹੈ? ਲਿਆਓ। ਉਸਨੇ ਸਾਰੇ ਸਿੱਕੇ ਗੁਰੂ ਜੀ ਦੇ ਹੱਥਾਂ ਉੱਤੇ ਰੱਖ ਦਿੱਤੇ। ਗੁਰੂ ਜੀ ਨੇ ਅੱਜ ਵੀ ਉਹ ਸਾਰੇ ਸਿੱਕੇ ਕਾਰੀਗਰਾਂ ਵਿੱਚ ਤਨਖਾਹ ਦੇ ਰੂਪ ਵਿੱਚ ਵੰਡ ਦਿੱਤੇ। ਤੀਸਰੇ ਦਿਨ ਗੁਰੂ ਜੀ ਨੇ ਫਿਰ ਉਸੀ ਪ੍ਰਕਾਰ ਵੱਲੋਂ ਸੋਮਚੰਦ ਦੀ ਵਿਕਰੀ ਦੀ ਸਾਰੀ ਰਾਸ਼ੀ ਲੈ ਕੇ ਵੰਡ ਦਿੱਤੀ। ਚੌਥੇ ਦਿਨ ਉਸਨੇ ਗੁਰੂ ਨੂੰ ਵੇਖਦੇ ਹੀ ਆਪਣੀ ਵਿਕਰੀ ਦੀ ਇਕੱਠੀ ਹੋਈ ਰਾਸ਼ੀ ਗੁਰੂਦੇਵ ਨੂੰ ਸੌਂਪਣ ਲਈ ਵਧਾ ਚਲਾ ਆਇਆ। ਪਰ ਅੱਜ ਗੁਰੂ ਜੀ ਨੇ ਕਿਹਾ, ਭਾਈ ਸੋਮਿਆ, ਅਸੀਂ ਅੱਜ ਤੇਰੇ ਵੱਲੋਂ ਲੈਣ ਨਹੀਂ ਬਲਕਿ ਦੇਣ ਆਏ ਹਾਂ। ਤੂੰ ਜੋ ਆਪਣੀ ਪੂੰਜੀ ਗੁਰੂ ਘਰ ਤੇ ਉਸਾਰੀ ਕੰਮਾਂ ਵਿੱਚ ਲਗਾਈ ਹੈ, ਉਹ ਫਲੀਭੂਤ ਹੋ ਰਹੀ ਹੈ। ਜਲਦੀ ਹੀ ਤੂੰ ਸੋਮਾ ਸ਼ਾਹ ਕਹਿਲਾਵੇਂਗਾ। ਗੁਰਦੇਵ ਗੁਰੂਦੇਵ ਦਾ ਬਚਨ ਫਲੀਭੂਤ ਹੋਇਆ। ਭਾਈ ਸੋਮਾ ਜੀ ਕੁਝ ਹੀ ਦਿਨਾਂ ਵਿੱਚ ਸਮਰਿੱਧੀ ਦੇ ਵੱਲ ਵਧਣ ਲੱਗਾ। ਵੇਖਦੇ ਹੀ ਵੇਖਦੇ ਉਹ ਧਨੀ ਵਿਅਕਤੀ ਵਿੱਚੋਂ ਗਿਣਿਆ ਜਾਣ ਲੱਗਾ। ਜਦੋਂ ਸ਼੍ਰੀ ਰਾਮਦਾਸ ਸ੍ਰੀ ਗੁਰੂ ਰਾਮਦਾਸ ਜੀ ਨੇ ਮਸੰਦ ਪ੍ਰਥਾ ਸ਼ੁਰੂ ਕੀਤੀ ਤਾਂ ਸੋਮ ਸ਼ਾਹ ਨੂੰ ਰਾਜਸਥਾਨ ਵੱਲੋਂ ਅਲਵਰ ਖੇਤਰ ਵਿੱਚ ਧਰਮ ਪ੍ਰਚਾਰ ਸਪੁਰਦ ਕੀਤਾ, ਜੋ ਉਹਨਾਂ ਨੇ ਪੂਰੀ ਲਗਨ ਵੱਲੋਂ ਨਿਭਾਇਆ। ਅੱਜ ਵੀ ਅਲਵਰ ਵਿੱਚ ਸੋਮਾ ਸ਼ਾਹ ਦੇ ਬਾਅਦ ਸ਼ਾਹ ਜੀ ਦੀ ਗੱਦੀ ਚੱਲੀ ਆ ਰਹੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਰੱਬ ਰਾਖਾ।